Tarn Taran by election ਦੇ ਵਿੱਚ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਉਹਨੇ ਆਪਣੀ ਹਾਰ ਸਵੀਕਾਰ ਕਰ ਲਈ ਔਰ ਗੁੰਡਾਗਰਦੀ ਦਾ ਕੰਮ ਜਿਹੜਾ ਉਹ ਤਰਨਤਾਰਨ ਹਲਕੇ ਦੇ ਵਿੱਚ ਸ਼ੁਰੂ ਹੋ ਗਿਆ। ਪੁਲਿਸ ਦੀ ਇੰਨੀ ਦੁਰਵਰਤੋਂ ਹੋ ਰਹੀ ਹੈ, ਕਦੀ ਸਾਡੀ ਪਾਰਟੀ ਦੇ ਲੀਡਰਾਂ ਦਾ ਗਲਤ ਨੰਬਰ ਪਲੇਟਾਂ ਲਾ ਕੇ ਤੇ ਉਹਨਾਂ ਦਾ ਪਿੱਛਾ ਕੀਤਾ ਜਾ ਰਿਹਾ। ਕੱਲ ਰਾਤੀ ਇੱਕ ਸਾਡੇ ਮੌਜੂਦਾ ਸਰਪੰਚ ਸਰਦਾਰ ਵਰਿੰਦਰ ਸਿੰਘ ਸੋਨੂ ਬਰਾੜ, ਜਿਹੜੇ ਦੋਦਿਆਂ ਦੇ ਸਰਪੰਚ ਆ, ਉਹਨਾਂ ਨੂੰ ਰਾਤ ਨੂੰ ਘਰੋਂ ਚੁੱਕ ਲਿਆ। ਦੋ ਸਾਬਕਾ ਸਰਪੰਚ ਸਰਦਾਰ ਅਜਮੇਰ ਸਿੰਘ ਕਾਕਾ ਛਾਪਾ, ਸਾਬਕਾ ਸਰਪੰਚ ਛਾਪਾ, ਸਰਦਾਰ ਬਲਵਿੰਦਰ ਸਿੰਘ ਬਿੰਦਾ, ਸਾਬਕਾ ਸਰਪੰਚ ਭੁੱਚਰ ਕਲਾਂ, ਇਹ ਤਿੰਨੇ ਰਾਤ ਨੂੰ ਪੁਲਿਸ ਨੇ ਜਿਹੜੇ ਆ ਇਹ ਚੁੱਕ ਲਏ। ਇਹਨਾਂ ਦਾ ਹਾਲੇ ਤੱਕ ਪਤਾ ਨਹੀਂ ਕਿ ਕਿੱਥੇ ਲੈ ਕੇ ਗਏ, ਕਿਹੜੇ ਕੇਸ 'ਚ ਲੈ ਕੇ ਗਏ। ਅੱਜ ਤਰਨਤਾਰਨ ਸ਼ਹਿਰ ਦੇ ਵਿੱਚ ਮੌਜੂਦਾ ਐਮਸੀ ਸ਼ਾਮ ਸਿੰਘ ਮੁਰਾਦਪੁਰਾ, ਸਵੇਰੇ ਛੇ ਵਜੇ ਪੁਲਿਸ ਉਹਨਾਂ ਨੂੰ ਘਰੋਂ ਚੁੱਕ ਕੇ ਲੈ ਗਈ। ਔਰ ਹੈਰਾਨਗੀ ਦੀ ਗੱਲ ਹੈ, ਮੈਂ ਐਸਐਸਪੀ ਮੈਡਮ ਦੇ ਨਾਲ, ਰਵਜੋਤ ਗਰੇਵਾਲ ਜੀ ਦੇ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਜੀ ਅਸੀਂ ਤਾਂ ਚੁੱਕੇ ਨਹੀਂ। ਮੈਂ ਕਿਹਾ ਜੇ ਤੁਹਾਡੀ ਪੁਲਿਸ ਨੇ ਨਹੀਂ ਚੱਕੇ, ਤੁਸੀਂ ਫਿਰ ਕਿਡਨੈਪਿੰਗ ਦਾ ਪਰਚਾ ਦਰਜ ਕਰੋ। ਕਹਿੰਦੇ ਜੀ ਪਹਿਲਾਂ ਮੈਨੂੰ ਚੈੱਕ ਕਰਨ ਦਿਓ। ਮੈਂ ਕਿਹਾ ਤੁਸੀਂ ਕਹਿ ਰਹੇ ਹੋ ਤੁਸੀਂ ਚੱਕੇ ਨਹੀਂ। ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਟਵੀਟ ਕੀਤਾ ਕਿ ਦੇਖੋ, ਇਸ ਤਰ੍ਹਾਂ ਚੋਣਾਂ ਕਰਾਉਣ ਦਾ ਕੋਈ ਫਾਇਦਾ ਨਹੀਂ। ਜੇ ਸਰਕਾਰ ਨੇ ਆਪ ਸਾਰੀ ਇਲੈਕਸ਼ਨ ਰਿਗਿੰਗ ਕਰਨੀ ਆ, ਵਿਰੋਧੀ ਪਾਰਟੀਆਂ ਦੇ ਬੰਦੇ ਚੱਕਣੇ ਆ, ਇੱਥੇ ਸੋਸ਼ਲ ਮੀਡੀਆ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਕਿੰਨੀਆਂ ਗੱਡੀਆਂ ਜਿਹੜੀਆਂ ਨਾ ਉਹਨਾਂ ਤੇ ਕੋਈ ਨੰਬਰ ਆ, ਕਿਸੇ ਤੇ ਅਪਲਾਈਡ ਫਾਰ ਲਿਖਿਆ, ਪੰਜਾਬ ਸਰਕਾਰ ਦੇ ਸਟਿੱਕਰ ਲੱਗੇ ਆ, ਤੇ ਸਾਰਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ? ਪੈਂਤੀ ਸਾਲ ਦੀ ਪਬਲਿਕ ਲਾਈਫ ਦੇ ਵਿੱਚ ਮੈਂ ਪ੍ਰਸ਼ਾਸਨ ਇੰਨਾ ਬੇਵਸ ਨਹੀਂ ਦੇਖਿਆ ਜਿੰਨਾ ਮੈਂ ਇੱਥੇ ਤਰਨਤਾਰਨ ਦੇ ਵਿੱਚ ਦੇਖ ਰਿਹਾ। ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਆਪਣੀ ਜ਼ਿੰਮੇਵਾਰੀ ਨਿਭਾਓ। ਮੈਂ ਅਬਜ਼ਰਵਰ ਸਾਹਿਬਾਨ ਨੂੰ ਵੀ ਬੇਨਤੀ ਕਰਦਾ ਕਿ ਤੁਹਾਡੀ ਡਿਊਟੀ ਹੈ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣੀ, ਔਰ ਸਟੇਟ ਦੇ ਚੀਫ ਇਲੈਕਟਰਲ ਅਫਸਰ ਸਾਹਿਬ ਨੂੰ ਵੀ ਮੈਂ ਆਪਣਾ ਟਵੀਟ ਭੇਜਿਆ ਕਿ ਇਹ ਚੀਜ਼ਾਂ ਬਰਦਾਸ਼ਤ ਨਹੀਂ ਹੋ ਸਕਦੀਆਂ। ਇਹ ਤੋਂ ਬੈਟਰ ਹੈ ਕਿ ਸਰਕਾਰ ਨੂੰ ਵਿਨਰ ਡਿਕਲੇਅਰ ਕਰ ਦਿਓ। ਹੁਣ ਜੇ ਸਰਕਾਰ ਹਾਰ ਰਹੀ ਹੈ ਤੇ ਇਹਦਾ ਮਤਲਬ ਕਿ ਤੁਸੀਂ ਇਹੋ ਜਿਹੇ ਮਨਸੂਬੇ ਵਰਤੋਗੇ ਤੇ ਇਸ ਤਰੀਕੇ ਦੇ ਨਾਲ ਇਲੈਕਸ਼ਨ ਕਰਾਓਗੇ, ਕੀ ਫਾਇਦਾ ਏਦਾਂ ਦੀ ਇਲੈਕਸ਼ਨ ਕਰਾਉਣ ਦਾ? ਸਰਪੰਚ ਚੁੱਕੋਗੇ, ਸਾਬਕਾ ਸਰਪੰਚ ਚੁੱਕੋਗੇ, ਕਾਉਂਸਲਰ ਚੁੱਕੋਗੇ, ਤੇ ਕਾਹਦੀ ਇਲੈਕਸ਼ਨ ਆ? ਇਸ ਕਰਕੇ ਅੱਜ ਹੁਣ ਦਾਣਾ ਮੰਡੀ ਦੇ ਵਿੱਚ ਅਸੀਂ ਪ੍ਰੋਟੈਸਟ ਵੀ ਕਰਨ ਲੱਗੇ ਆ। ਮੈਂ ਅਬਜ਼ਰਵਰ ਜਿਹੜੇ ਆਏ ਆ ਉਹਨਾਂ ਨੂੰ ਵੀ ਮਿਲਾਂਗਾ, ਟਵੀਟ ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜਤਾ, ਪਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਜੇ ਡੈਮੋਕ੍ਰੇਸੀ ਨੂੰ ਬਚਾਉਣਾ ਤੇ ਤੁਹਾਡੀ ਡਿਊਟੀ ਬਣਦੀ ਹੈ, ਆਪੋ ਆਪਣਾ ਰੋਲ ਪਲੇ ਕਰੋ। ਸ਼੍ਰੋਮਣੀ ਅਕਾਲੀ ਦਲ ਇਹ ਧੱਕੇਸ਼ਾਹੀ ਜਿਹੜੀ ਆ ਕਦੀ ਬਰਦਾਸ਼ਤ ਨਹੀਂ ਕਰੇ।
ਹੀ ਖੜੀਆਂ ਦਿਖਾ ਦਿੰਨਾ ਵੀ ਸਾਰੀਆਂ ਇਹ ਕਿਵੇਂ ਹੋ ਸਕਦਾ, ਨੰਬਰ ਕਿੱਥੇ ਦੇ ਨਹੀਂਗੇ, ਏਐਫ ਲਿਖਿਆ ਸਾਰਿਆਂ ਦੇ। ਆ ਪਹਿਲੀ ਗੱਡੀ ਦਿਖਾ ਦਿਓ, ਆ ਪੈ ਲੱਗਿਆ ਪੰਜਾਬ ਸਰਕਾਰ ਦੇ ਏਐਫ ਨੰਬਰ ਲੱਗਿਆ। ਅੱਗੇ ਮੈਂ ਤੁਹਾਨੂੰ ਦਿਖਾਉਣਾ ਸਾਰੀਆਂ ਗੱਡੀਆਂ ਜਿਹੜੀਆਂ ਇਸ ਤਰੀਕੇ ਨਾਲ ਉਰੇ ਇਹਨਾਂ ਤੋਂ ਕੀ ਕੰਮ ਕਰਾਉਣਾ ਇਹਨਾਂ ਨੇ, ਕੀ ਇਹਨਾਂ ਤੋਂ ਨਹੀਂ ਕਰਾਉਣਾ, ਇਹ ਰੱਬ ਜਾਣਦਾ। ਆ ਉਹ ਖੜੀ ਹੈ, ਦਿਖਾਓ ਹੌਲੀ ਹੌਲੀ ਆਰਾਮ। ਸਾਰੀਆਂ ਗੱਡੀਆਂ ਦੇ ਜਿਹੜੇ ਕਿਸੇ ਦੇ ਨੰਬਰ ਨਹੀਂ ਗੇ। ਇਹ ਮਤਲਬ ਕੀ ਆ, ਇੱਥੇ ਖੜੀਆਂ ਦਫ਼ਤਰਾਂ ਦੇ ਇਹਨਾਂ ਦੇ ਕੋਲ ਸਾਰੀਆਂ ਤੇ ਕਿਸੇ ਦੇ ਨੰਬਰ ਨਹੀਂ ਲਿਖੇ। ਉਹ ਆ ਨਵੀਂ ਆ ਨਵੀਂ ਆ ਜਿਹਨੇ ਦੇਖੀ, ਇਹਤੇ ਵੀ ਪੁਲਿਸ ਦਾ ਸਟਿੱਕਰ ਲੱਗਿਆ ਤੇ ਏ ਐਫ ਲਿਖਿਆ। ਇੰਨੀ ਇੰਨੀ ਕੁ ਜਗ੍ਹਾ ਤੇ ਤਿੰਨ ਚਾਰ ਗੱਡੀਆਂ ਆ ਜਿਹੜੀਆਂ ਉਹ ਇਸ ਵੇਲੇ ਮੈਂ ਦੇਖ ਰਿਹਾ। ਬਾਕੀ ਇਹਨਾਂ 'ਚ ਸਾਰੀ ਸ਼ਰਾਬ ਵੰਡੀ ਜਾਣੀ ਆ, ਇਹਨਾਂ 'ਚ ਗੁੰਡਾਗਰਦੀ ਹੋਣੀ ਆ, ਇਹਨਾਂ 'ਚ ਸਾਰੇ ਇਹਨਾਂ ਨੇ ਪੈਸੇ ਵੰਡਣੇ ਆ। ਤੀਜੀ ਗੱਡੀ ਜਿਹੜੀ ਹੈ ਆ ਇੰਨੀ ਕੁ ਜਗ੍ਹਾ 'ਚ ਆ ਖੜੀ ਆ, ਇਹ ਤੇ ਏਐਫ ਦਾ ਨਾਲ ਪੁਲਿਸ ਦਾ ਲੱਗਿਆ। ਦੇਖ, ਇਹ ਤੇ ਵੀ ਪੰਜਾਬ ਸਰਕਾਰ ਦਾ ਸਟਿੱਕਰ ਆਹ ਦੇਖੋ, ਇੱਥੋਂ ਹੀ ਦਿਖਾਓ, ਇਹ ਵੀ ਏਐਫ ਤੁਹਾਡੇ ਮੂਹਰੇ। ਇਹ ਮੈਂ ਇਲੈਕਸ਼ਨ ਕਮਿਸ਼ਨ ਨੂੰ, ਮੈਂ ਇਹ ਉਰੇ ਦੇ ਆਫੀਸਰ, ਜਿਹੜੀਆਂ ਇਹ ਸਾਰੀਆਂ ਗੱਡੀਆਂ ਏ, ਇਹਨਾਂ ਦਾ ਮਤਲਬ ਕੀ ਬਣਦਾ? ਇਹ ਇੰਨੀ ਕੁ ਜਗ੍ਹਾ 'ਚ ਕਿਸੇ ਤੇ ਨੰਬਰ ਪਲੇਟ ਨਹੀਂ। ਇਹ ਭਗਵੰਤ ਮਾਨ ਤੇ ਕੇਜਰੀਵਾਲ ਇੱਥੇ ਆਏ ਹੋਏ ਆ ਤੇ ਕੀ ਉਹਨਾਂ ਦੀ ਸਾਜ਼ਿਸ਼ ਆ? ਇਹ 'ਚ ਗੈਂਗਸਟਰ ਆਉਣੇ ਆ, ਇਹ 'ਚ ਨਸ਼ਾ ਹੋਣਾ, ਇਹ 'ਚ ਪੈਸੇ ਵੰਡਣੇ ਆ, ਕੀ ਆ ਇਹ? ਕੋਈ ਮੈਂ ਆਪਣੇ ਵੱਲੋਂ ਨਹੀਂ ਕੋਈ ਬਣਾ ਰਿਹਾ, ਤਾਂ ਸਾਹਮਣੇ ਆ ਤੁਹਾਡੇ ਖੜੀਆਂ, ਸੜਕਾਂ ਤੇ ਖੜੀਆਂ ਗੱਡੀਆਂ ਤੇ ਨਾਲ ਪੁਲਿਸ ਪ੍ਰੋਟੈਕਸ਼ਨ 'ਚ ਖੜੀਆਂ ਸਾਰੀਆਂ। ਇਹਦੇ ਉੱਤੇ ਵੀ ਪੰਜਾਬ ਸਰਕਾਰ ਲਿਖਿਆ, ਉਹਦੇ ਉੱਤੇ ਦੇਖੋ ਤਾਂ ਸਹੀ ਨਾ, ਮੈਂ ਦੇਖ ਲਈ ਆ, ਮੈਂ ਕਿਹਾ ਕੋਈ ਵੀ ਗੱਡੀ ਦੇ ਨੰਬਰ ਨਹੀਂ ਹੈ। ਦੇਖੋ ਇਹ ਕਿਵੇਂ ਗੁੰਡਾਗਰਦੀ ਆ, ਜੀਟੀ ਬਹੁਤ ਸਭ ਦੇ
ਇਹ ਬਹੁਤ ਖੜੀਆਂ ਜੀ, ਬਹੁਤ ਖੜੀਆਂ, ਇੱਕ ਅੱਧੀ ਨਹੀਂ ਹੈਗੀ, ਬਹੁਤ ਖੜੇ, ਸਾਰਾ ਤਰਨਤਾਰਨ ਭਰਿਆ ਪਿਆ।
ਸਾਰੇ tarn taran ਭਰਿਆ ਪਿਆ। ਮੈਂ ਤਾਂ ਨਿੰਗਣ ਲੱਗਿਆ ਸੀ ਆ ਇੰਨੀ ਕੁ ਜਗ੍ਹਾ ਤੇ ਮੈਂ ਤੁਹਾਨੂੰ ਦਿਖਾ ਰਿਹਾ। ਹਰੇਕ ਤੇ ਪੁਲਿਸ ਦਾ ਸਟਿੱਕਰ ਆ ਆ ਵੀ ਪੁਲਿਸ, ਇਹਦੇ ਵਿੱਚ ਵੀ ਕੋਈ ਉਹ ਨਹੀਂ, ਨਾ ਅੱਗੇ ਨਾ ਪਿੱਛੇ ਕਿਸੇ ਦੇ ਨੰਬਰ।
ਖੜੀਆਂ ਇੱਕ ਆ ਦੇਖੋ, ਸਾਰੀਆਂ ਗੱਡੀਆਂ ਨਵੀਂ, ਅਕਸਰ ਨਵੀਂ ਗੱਡੀ ਤੇ ਆਪਾਂ ਉਹ ਤੋਂ ਇੱਕ ਜਦੋਂ ਤੁਸੀਂ ਉਹ ਉੱਧਰ ਜਾਓਗੇ,
ਉਹ ਮੈਂ ਬਣਾਉਣਾ ਇਹਦੀ ਵੀਡੀਓ ਬਣਾ, ਇਹਦੀ ਕੱਲੀ ਇਹਦੀ ਬਣਾ।
ਬਈ ਇਹ ਕਿਹਦੀ ਗੱਡੀ?
Madam sir, Baljinder Kaur excise inspector.